ਦੁਖਦਾਈ ਖਬਰ ਸਾਹਮਣੇ ਆਈ ਹੈ, ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਘਰ ਦੇ ਵਿੱਚ ਕੁੜੀ ਦਾ ਵਿਆਹ ਰੱਖਿਆ ਜਾਂਦਾ, ਪਰ ਵਿਆਹ ਤੋਂ ਇੱਕ ਦਿਨ ਪਹਿਲਾਂ ਹੀ ਉਸ ਵਿਆਹ ਵਾਲੀ ਕੁੜੀ ਨੂੰ ਖਤਮ ਕਰ ਦਿੱਤਾ ਗਿਆ। ਹਾਲਾਂਕਿ ਚਾਰ ਮਹੀਨੇ ਪਹਿਲਾਂ ਉਸ ਦੀ ਕੋਰਟ ਮੈਰਿਜ ਵੀ ਹੋ ਚੁੱਕੀ ਸੀ ਤੇ ਚਾਰ ਮਹੀਨੇ ਦੀ ਉਹ ਗਰਭਵਤੀ ਸੀ ਤੇ ਇੱਕ ਦਿਨ ਪਹਿਲਾਂ ਹੀ ਉਸ ਦਾ ਜਿਹੜਾ ਵਿਆਹ ਹਿੰਦੂ ਰੀਤੀ ਰਿਵਾਜਾਂ ਅਨੁਸਾਰ ਹੋਣਾ ਸੀ, ਪਰ ਵਿਆਹ ਤੋਂ ਇੱਕ ਦਿਨ ਪਹਿਲਾਂ ਹੀ ਕਿਸੇ ਨੇ ਉਸ ਨੂੰ ਖਤਮ ਕਰ ਦਿੱਤਾ। ਚੌਵੀ ਸਾਲਾ ਕੁੜੀ ਨੂੰ ਵਿਆਹ ਤੋਂ ਇੱਕ ਦਿਨ ਪਹਿਲਾਂ ਹੀ ਬੇਰਹਿਮੀ ਦੇ ਨਾਲ ਖਤਮ ਕਰ ਦਿੱਤਾ ਗਿਆ। ਚੌਵੀ ਸਾਲਾ ਅੰਸ਼ੁਕਾ ਠਾਕਰ ਦਾ ਵਿਆਹ ਬੁੱਧਵਾਰ ਨੂੰ ਹੋਣਾ ਸੀ, ਪਰ ਮੰਗਲਵਾਰ ਨੂੰ ਉਸ ਦੀ ਅੰਸ਼ਕ ਤੌਰ ਤੇ ਸੜੀ ਹੋਈ ਮ੍ਰਿਤਕ ਦੇਹ ਉਸ ਦੇ ਘਰ ਤੋਂ ਥੋੜੀ ਦੂਰੀ ਤੇ ਬਰਾਮਦ ਹੋਈ ਹੈ। ਇਸ ਘਟਨਾ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ ਹੈ ਤੇ ਪੁਲਿਸ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ। ਇਸ ਪੂਰੀ ਘਟਨਾ ਸੰਬੰਧੀ ਅੰਸ਼ਿਕਾ ਦੀ ਮਾਂ, ਜੋ ਕਿ ਵੈਰੀਆਂ ਦੀ ਰਹਿਣ ਵਾਲੀ ਸੀ, ਉਸਨੇ ਪੁਲਿਸ ਨੂੰ ਦੱਸਿਆ ਕਿ ਉਸ ਦੀ ਧੀ ਦੀ ਕੋਰਟ ਮੈਰਿਜ ਲਗਭਗ ਚਾਰ ਪੰਜ ਮਹੀਨੇ ਪਹਿਲਾਂ ਪਿੰਡਲਾ ਪਿੰਡ ਦੇ ਪ੍ਰਵੇਸ਼ ਕੁਮਾਰ ਦੇ ਨਾਲ ਹੋਈ ਸੀ ਤੇ ਲਗਭਗ ਉਹ ਚਾਰ ਮਹੀਨਿਆਂ ਦੀ ਗਰਭਵਤੀ ਸੀ। ਮ੍ਰਿਤਕ ਦੀ ਮਾਂ ਦਾ ਕਹਿਣਾ ਹੈ ਕਿ ਪ੍ਰਵੇਸ਼ ਦਾ ਪਰਿਵਾਰ, ਖਾਸ ਕਰਕੇ ਉਸ ਦਾ ਚਾਚਾ ਜਿਸ ਦਾ ਨਾਂ ਸੰਜੀਵ ਕੁਮਾਰ ਦੱਸਿਆ ਜਾ ਰਿਹਾ, ਉਹ ਵਿਆਹ ਤੋਂ ਨਾਖੁਸ਼ ਸੀ, ਉਹ ਵਿਆਹ ਨੂੰ ਪਸੰਦ ਨਹੀਂ ਕਰਦਾ ਸੀ। ਸੰਜੀਵ ਕੁਮਾਰ ਅਕਸਰ ਅੰਸ਼ਿਕਾ ਤੇ ਉਸਦੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਰਹਿੰਦਾ ਸੀ। ਪਰਿਵਾਰਕ ਮੈਂਬਰਾਂ ਦੀ ਜਾਣਕਾਰੀ ਦੇ ਅਨੁਸਾਰ ਅੰਸ਼ਿਕਾ ਦਾ ਵਿਆਹ ਚੌਵੀ ਸਤੰਬਰ ਨੂੰ ਹਿੰਦੂ ਰੀਤੀ ਰਿਵਾਜਾਂ ਦੇ ਅਨੁਸਾਰ ਪ੍ਰਵੇਸ਼ ਦੇ ਨਾਲ ਹੋਣਾ ਸੀ ਤੇ ਬਾਈ ਸਤੰਬਰ ਦੀ ਰਾਤ ਨੂੰ ਅੰਸ਼ਿਕਾ ਨੇ ਪ੍ਰਵੇਸ਼ ਦੇ ਨਾਲ ਫੋਨ ਤੇ ਗੱਲ ਵੀ ਕੀਤੀ ਤੇ ਉਸ ਨੂੰ ਦੱਸਿਆ ਕਿ ਉਸ ਦਾ ਚਾਚਾ, ਜਿਸ ਦਾ ਨਾਂ ਸੰਜੀਵ ਕੁਮਾਰ ਹੈ, ਉਹਨਾਂ ਨੂੰ ਧਮਕੀਆਂ ਦੇ ਰਿਹਾ, ਡਰਾ ਰਿਹਾ ਹੈ। ਉਸ ਰਾਤ ਅੰਸ਼ਿਕਾ ਆਪਣੇ ਕਮਰੇ ਦੇ ਵਿੱਚ ਸੌਣ ਲਈ ਗਈ, ਪਰ ਸਵੇਰੇ ਉਹ ਲਾਪਤਾ ਪਾਈ ਗਈ। ਪਰਿਵਾਰ ਨੇ ਸਾਰਾ ਦਿਨ ਆਪਣੀ ਕੁੜੀ ਦੀ ਭਾਲ ਕੀਤੀ, ਪਰ ਕੋਈ ਵੀ ਸੁਰਾਗ ਨਹੀਂ ਮਿਲਿਆ ਤੇ ਰਾਤ ਲਗਭਗ ਸਾਢੇ ਅੱਠ ਵਜੇ ਅੰਸ਼ਿਕਾ ਦੀ ਲਾਸ਼ ਸੜਕ ਕਿਨਾਰੇ ਇੱਕ ਪੁਲੀ ਦੇ ਹੇਠਾਂ ਅੱਧ ਸੜੀ ਹੋਈ ਮਿਲੀ। ਬੇਹੱਦ ਹੀ ਦਰਦਨਾਕ ਕੰਡੀਸ਼ਨ ਦੇ ਵਿੱਚ ਜਿਹੜੀ ਉਸ ਦੀ ਮ੍ਰਿਤਕ ਦੇਹ ਸੀ ਤੇ ਮਾਂ ਦਾ ਦੋਸ਼ ਹੈ ਕਿ ਉਸ ਦੀ ਧੀ ਦਾ ਕਤਲ ਕੀਤਾ ਗਿਆ ਪ੍ਰਵੇਸ਼ ਅਤੇ ਉਸ ਦੇ ਚਾਚਾ ਸੰਜੀਵ ਨੇ। ਦੋਨਾਂ ਨੇ ਇੱਕ ਸਾਜ਼ਿਸ਼ ਤਹਿਤ ਇਸ ਨੂੰ ਕੀਤਾ, ਜਿਸ ਨੇ ਉਹਨਾਂ ਨੇ ਪਹਿਲਾਂ ਉਸ ਦਾ ਗਲਾ ਵੱਢ ਦਿੱਤਾ ਤੇ ਫਿਰ ਕਿਸੇ ਵੀ ਸਬੂਤ ਨੂੰ ਨਸ਼ਟ ਕਰਨ ਲਈ ਲਾਸ਼ ਨੂੰ, ਯਾਨੀ ਕਿ ਮ੍ਰਿਤਕ ਦੇਹ ਨੂੰ ਸਾੜ ਦਿੱਤਾ।